ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀਗੇ। ਜਿਹੜਾ ਸਰਹੱਦੀ ਨਾਕਾ ਸਾਡਾ ਹੈਗਾ, ਜਿਹੜਾ ਜੇ ਐਂਡ ਕੇ ਦਾ ਨਾਲ ਹੈਗਾ, ਉੱਥੇ ਕੈਸ਼ ਦੀ ਰਿਕਵਰੀ ਹੋਈ ਆ ਪੈਂਤੀ ਲੱਖ ਰੁਪਇਆ, ਹਾਰਡ ਕੈਸ਼ ਆ। ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ। ਇਨਕਮ ਟੈਕਸ ਡਿਪਾਰਟਮੈਂਟ ਨੂੰ ਅ, ਸੂਚਨਾ ਦੇ ਦਿੱਤੀ ਸੀ। ਅ, ਜਿਹੜਾ ਪੈਂਤੀ ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ, ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਇਨਵੈ- ਕਿਉਂਕਿ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ, ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ, ਪਰ ਕਿਉਂਕਿ ਕੈਸ਼ ਹੈਗਾ ਆ, ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ, ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ।
ਸਰ, ਜਿਨ੍ਹਾਂ ਕੋਲ ਕੈਸ਼ ਅ, ਫੜਿਆ ਗਿਆ ਹੈਗਾ, ਉਹ ਜੇ ਐਂਡ ਕੇ ਤੋਂ ਅ, ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ ਜੇ ਐਂਡ ਕੇ ਵੱਲ ਨੂੰ ਜਾ ਰਹੇ
ਨਹੀਂ, ਉਹ ਜੇ ਐਂਡ ਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ। ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸੰਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ amritsar ਜਾਣਾ ਸੀਗਾ। ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ, ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ। ਉਹ ਜਿਹੜਾ ਕੈਸ਼ ਆ, ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ। ਉਹ ਇਨਕਮ ਟੈਕਸ ਨੇ ਦੇਖਣਾ ਕਿ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ। ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀਗੇ। ਜਿਹੜਾ ਸਰਹੱਦੀ ਨਾਕਾ ਸਾਡਾ ਹੈਗਾ, ਜਿਹੜਾ ਜੇ ਐਂਡ ਕੇ ਦਾ ਨਾਲ ਹੈਗਾ, ਉੱਥੇ ਕੈਸ਼ ਦੀ ਰਿਕਵਰੀ ਹੋਈ ਆ ਪੈਂਤੀ ਲੱਖ ਰੁਪਇਆ, ਹਾਰਡ ਕੈਸ਼ ਆ। ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ। ਇਨਕਮ ਟੈਕਸ ਡਿਪਾਰਟਮੈਂਟ ਨੂੰ ਅ, ਸੂਚਨਾ ਦੇ ਦਿੱਤੀ ਸੀ। ਅ, ਜਿਹੜਾ ਪੈਂਤੀ ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ, ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਇਨਵੈ- ਕਿਉਂਕਿ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ, ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ, ਪਰ ਕਿਉਂਕਿ ਕੈਸ਼ ਹੈਗਾ ਆ, ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ, ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ।
ਸਰ, ਜਿਨ੍ਹਾਂ ਕੋਲ ਕੈਸ਼ ਅ, ਫੜਿਆ ਗਿਆ ਹੈਗਾ, ਉਹ ਜੇ ਐਂਡ ਕੇ ਤੋਂ ਅ, ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ ਜੇ ਐਂਡ ਕੇ ਵੱਲ ਨੂੰ ਜਾ ਰਹੇ
ਨਹੀਂ, ਉਹ ਜੇ ਐਂਡ ਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ। ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸੰਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ amritsar ਜਾਣਾ ਸੀਗਾ। ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ, ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ। ਉਹ ਜਿਹੜਾ ਕੈਸ਼ ਆ, ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ। ਉਹ ਇਨਕਮ ਟੈਕਸ ਨੇ ਦੇਖਣਾ ਕਿ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ। ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀਗੇ। ਜਿਹੜਾ ਸਰਹੱਦੀ ਨਾਕਾ ਸਾਡਾ ਹੈਗਾ, ਜਿਹੜਾ ਜੇ ਐਂਡ ਕੇ ਦਾ ਨਾਲ ਹੈਗਾ, ਉੱਥੇ ਕੈਸ਼ ਦੀ ਰਿਕਵਰੀ ਹੋਈ ਆ ਪੈਂਤੀ ਲੱਖ ਰੁਪਇਆ, ਹਾਰਡ ਕੈਸ਼ ਆ।
ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ। ਇਨਕਮ ਟੈਕਸ ਡਿਪਾਰਟਮੈਂਟ ਨੂੰ ਅ, ਸੂਚਨਾ ਦੇ ਦਿੱਤੀ ਸੀ। ਅ, ਜਿਹੜਾ ਪੈਂਤੀ ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ, ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਹੈ, ਇਨਵੈ- ਕਿਉਂਕਿ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ, ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ, ਪਰ ਕਿਉਂਕਿ ਕੈਸ਼ ਹੈਗਾ ਆ, ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ।
ਸਰ, ਜਿਨ੍ਹਾਂ ਕੋਲ ਕੈਸ਼ ਫੜਿਆ ਗਿਆ ਹੈਗਾ, ਉਹ ਜੇ ਐਂਡ ਕੇ ਤੋਂ ਅ, ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ ਜੇ ਐਂਡ ਕੇ ਵੱਲ ਨੂੰ ਜਾ ਰਹੇ ਸੀ?
ਨਹੀਂ, ਉਹ ਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ। ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸੰਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ amritsar ਜਾਣਾ ਸੀਗਾ। ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ, ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ। ਉਹ ਜਿਹੜਾ ਕੈਸ਼ ਆ ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ। ਉਹ ਇਨਕਮ ਟੈਕਸ ਨੇ ਦੇਖਣਾ ਕਿ ਇਹ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ।